ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਪ੍ਰਾਇਓਰਟੀ, ਕੁਆਲਿਟੀ ਐਜੂਕੇਸ਼ਨ ਦੇਣਾ ਉਹਨਾਂ ਦੇ ਬੱਚਿਆਂ ਨੂੰ ਪ੍ਰਾਇਓਰਟੀ, ਉਹਨਾਂ ਦੀ ਸਿਹਤ ਦੀ ਸੰਭਾਲ, ਹੈਲਥ ਕੇਅਰ ਪ੍ਰਾਇਓਰਟੀ ਤੇ, ਰੋਜ਼ਗਾਰ ਦੇਣਾ ਪ੍ਰਾਇਓਰਟੀ ਤੇ, ਇਨਫਰਾਸਟ੍ਰਕਚਰ ਵਿਕਾਸ, ਅਲੱਗ-ਅਲੱਗ ਤਰੀਕਿਆਂ ਤੋਂ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ, ਲੋਕਾਂ ਨੂੰ ਸਵੈ ਰੋਜ਼ਗਾਰ, ਆਪਣਾ ਕੰਮ ਆਪ ਕਰਨ ਲਈ ਪ੍ਰੇਰਿਤ ਕਰਨਾ। ਇਹ ਸਰਕਾਰਾਂ ਦੀਆਂ ਪ੍ਰਾਇਓਰਟੀਆਂ ਸੰਵਿਧਾਨ ਮੁਤਾਬਕ ਬਣਦੀਆਂ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਿਛਲੀਆਂ ਸਰਕਾਰਾਂ ਦੀਆਂ ਜਿੰਨੀਆਂ ਵੀ ਸਰਕਾਰਾਂ ਚੁਣੀਆਂ ਸੀ, ਮੈਂ ਵੀ ਵੋਟਰਾਂ ਚੋਂ ਹੀ ਸੀ, ਉਹਨਾਂ ਸਰਕਾਰਾਂ ਦੀਆਂ ਪ੍ਰਾਇਓਰਟੀਜ਼ ਹੀ ਹੋਰ ਹੋ ਗਈਆਂ। ਉਹਨਾਂ ਦੀਆਂ ਪਹਿਲਾਂ ਆਪਣੇ ਪਰਿਵਾਰਾਂ ਨੂੰ ਗੱਫੇ ਵੰਡਣੇ, ਆਪਣੇ ਆਪ ਲਈ ਪੈਸੇ ਇਕੱਠੇ ਕਰ ਲੈਣੇ, ਪ੍ਰਾਪਰਟੀਆਂ ਲੋਕਾਂ ਦੀਆਂ ਜਿਹੜੀਆਂ ਛੋਟਾ ਮੋਟਾ ਰੋਜ਼ਗਾਰ ਚੱਲਦਾ ਉਹ ਵੀ ਲੈ ਲਓ, ਵੱਡੇ ਅੰਪਾਇਰ ਖੜੇ ਕਰਨੇ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜੇ ਰਾਜਾ ਹੀ ਵਪਾਰ ਕਰਨ ਲੱਗ ਜੇ, ਉਹ ਕਿਹਨੂੰ ਹੋਰ ਕਿਸੇ ਨੂੰ ਕਿਉਂ ਵਪਾਰ ਕਰਨ ਦੇਊਗਾ ਉਹ? ਸੋ ਪ੍ਰਾਇਓਰਟੀਜ਼ ਬਦਲ ਗਈਆਂ ਗਵਰਨਮੈਂਟਾਂ ਦੀਆਂ। ਤਾਂ ਲੋਕ ਕਰ ਕੀ ਸਕਦੇ ਸੀਗੇ? ਇੱਕ ਨੂੰ ਬਦਲ ਕੇ ਦੂਜਾ, ਦੂਜੇ ਨੂੰ ਬਦਲ ਕੇ ਫਿਰ ਪਹਿਲਾ, ਜਾ ਨਹੀਂ ਸਕਦੇ ਸੀ ਕਿਤੇ। ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਸੀ ਵਿਰੋਧੀ ਪਾਰਟੀ ਨੂੰ, ਜ਼ਿਆਦਾ ਬੋਲਦੇ ਸੀ ਉਹ, ਤੁਸੀਂ ਇੱਥੇ ਜ਼ਿਆਦਾ ਦੇਰ ਨਹੀਂ ਰਹੋਗੇ, ਇਹ ਕੁਰਸੀ ਤੁਹਾਡੇ ਕੋਲ ਜ਼ਿਆਦਾ ਦੇਰ ਨਹੀਂ ਰਹੂਗੀ। ਮੈਂ ਕਿਹਾ ਜੀ ਪਹਿਲੀ ਗੱਲ ਤਾਂ ਇਹ ਕੁਰਸੀ ਅਸੀਂ ਲੈਣੀ ਹੋਈ ਨਹੀਂ ਸੀ, ਜੇ ਤੁਸੀਂ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ, ਅਸੀਂ ਤਾਂ ਆਪਦੇ ਹੋਰ ਕੰਮ ਕਰਦੇ ਸੀ ਕੋਈ। ਅਸਾਂ ਅਸੀਂ ਇਹ ਕੁਰਸੀ ਦੇ ਲਾਲਚੀ ਥੋੜ੍ਹੀ ਹਾਂ, ਉਹ ਤਾਂ ਤੁਸੀਂ ਹੋ। ਤੁਸੀਂ ਇਸ ਕੁਰਸੀ ਤੇ ਬਹਿ ਕੇ ਲੋਕਾਂ ਨਾਲ ਨਹੀਂ ਇਨਸਾਫ ਕੀਤਾ, ਉਹਨਾਂ ਨੇ ਸਾਨੂੰ ਚੁਣ ਲਿਆ। ਇਹ 'ਚ ਕਿਹੜੀ, ਜੇ ਅਸੀਂ ਨਹੀਂ ਇਨਸਾਫ ਕਰਾਂਗੇ ਤੁਹਾਨੂੰ ਚੁਣ ਲੈਣਗੇ, ਇਹ 'ਚ ਕਿਹੜੀ ਗੱਲ ਹੈ? ਡੈਮੋਕ੍ਰੇਸੀ ਹੈ। ਪਰ ਉਹਨਾਂ ਦੀ ਪ੍ਰਾਇਓਰਟੀ ਸਿਰਫ ਸੱਤਾ, ਸੱਤਾ ਸੇ ਪੈਸਾ, ਪੈਸੇ ਸੇ ਸੱਤਾ, ਬਸ ਆਹੀ ਚੱਲਦਾ ਰਿਹਾ। ਪਾਵਰ ਨਾਲ ਪੈਸਾ ਕਮਾਓ, ਪੈਸੇ ਨਾਲ ਪਾਵਰ ਚਾਓ, ਆ ਕੰਮ ਚੱਲ ਪਿਆ। ਲੋਕਾਂ ਦਾ ਰੋਜ਼ਗਾਰ, ਲੋਕਾਂ ਦੀਆਂ ਨੌਕਰੀਆਂ, ਕੌਣ ਕੱਚਾ ਹੈ, ਕੀ ਕੀ ਤੇ ਤਲਵਾਰ ਲਟਕਦੀ ਹੈ ਨੌਕਰੀ ਤੇ, ਕੋਈ ਪਤਾ ਨਹੀਂ, ਕਿਸ ਕੁਝ ਨਹੀਂ ਪਤਾ। ਗੱਲਾਂ ਹੀ ਹੋਰ, ਆਪਣੀ ਜ਼ਮਾਨਾ, ਆਪਦੀ ਦੁਨੀਆ ਹੀ ਹੋਰ।
ਆਹ ਸੱਤ ਛੇ ਸੱਤ ਸੈਕਟਰ ਜਾਂ ਟੱਪਣ ਨਹੀਂ ਦਿੰਦੇ ਸੀ ਆਪਾਂ ਨੂੰ, ਕਹਿੰਦੇ ਗਾਹਾਂ ਤਾਂ ਗਾਹਾਂ ਨਹੀਂ ਜਾ ਸਕਦੇ, ਬਸ ਇੱਥੇ ਤੱਕ ਹੀ ਹੋ। ਉਦੋਂ ਗਾਹਾਂ ਕੌਣ ਰਹਿੰਦਾ? ਏਲੀਅਨ ਰਹਿੰਦੇ ਨੇ। ਉਦੋਂ ਗਾਹਾਂ ਕੌਣ ਰਹਿੰਦਾ ਜੀ? ਉਦੋਂ ਗਾਹਾਂ ਤੁਸੀਂ ਜਾ ਹੀ ਨਹੀਂ ਸਕਦੇ, ਸਿਕਿਉਰਿਟੀ ਹੈ ਕਹਿੰਦੇ ਜੀ। ਉਦੋਂ ਗਾਹਾਂ ਉਹ ਰਹਿੰਦੇ ਨੇ ਜਿਹੜੇ ਤੁਹਾਨੂੰ ਲੁੱਟਦੇ ਨੇ, ਜਿਹੜੇ ਕੁੱਟਦੇ ਨੇ। ਤੇ ਉਹਨਾਂ ਨੇ ਪਬਲਿਕ ਦੀ ਐਂਟਰੀ ਉਹ ਬੰਦ ਕਰਤੀ ਆਪਦੇ ਏਰੀਏ 'ਚ, ਇੱਥੇ ਪਬਲਿਕ ਨਹੀਂ ਹੋਣੀ ਚਾਹੀਦੀ। ਫੈਸਲੇ ਵੀ ਉੱਥੇ ਬਹਿ ਕੇ ਕਰਨੇ ਆ ਪਬਲਿਕ ਸੰਬੰਧੀ। ਜਦੋਂ ਸਾਢੇ ਤਿੰਨ ਸਾਲ ਹੋ ਗਏ, ਅਸੀਂ ਉਹ ਨਾਕੇ 'ਚ ਚੁਕਾ ਤੇ ਵੀ ਆ ਜਾਣ ਦੋ ਲੋਕਾਂ ਨੂੰ, ਕੋਈ ਗੱਲ ਨਹੀਂ, ਪਬਲਿਕ ਨੇ ਚੁਣ ਕੇ ਭੇਜਿਆ, ਪਬਲਿਕ ਦੇ ਘਰ ਨੇ ਇਹ, ਇਹ ਸਰਕਾਰਾਂ ਦੇ ਘਰ ਨਹੀਂ ਹੈਗੇ, ਪਬਲਿਕ ਦੇ ਘਰ ਨੇ। ਸਰਕਾਰ ਜਦੋਂ ਪਬਲਿਕ ਚੁਣਦੀ ਚੁਣਦੀ ਹੈ ਤਾਂ ਪਬਲਿਕ ਦੇ ਘਰ ਨੇ, ਤਾਂ ਕਿਤੇ ਜਾ ਕੇ ਉਹ ਸੈਕਟਰ ਜੇ ਦੇਖੇ ਲੋਕਾਂ ਨੇ ਹੁਣ, ਨਹੀਂ ਤਾਂ ਕੁੰਡੇ ਬੰਦ ਸੀ ਅੰਦਰੋਂ, ਕਿਉਂਕਿ ਪ੍ਰਾਇਓਰਟੀਜ਼ ਬਦਲ ਗਈਆਂ ਸੀਗੀਆਂ। ਸਭ ਕੁਝ ਇਸ ਧਰਤੀ ਨੂੰ ਪਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, ਦੋ ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ, ਬੂਟੇ ਖਾ ਗਏ ਸਾਰੇ। ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇ ਜੇਲ੍ਹ ਕਿਰਪਾ ਜਿਹੜੀ ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਹੈ, ਉਹ ਜਵਾਨੀ ਖਾ ਗਿਆ, ਉਹ Punjab ਦੀ ਜਵਾਨੀ ਖਾ ਗਿਆ। Punjab ਨੂੰ Rangla Punjab ਬਣਾਉਣਾ ਹੈ, Punjab ਨੂੰ Punjab ਬਣਾਉਣਾ, ਸਾਨੂੰ California London ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ California London, ਸਾਨੂੰ ਤਾਂ Punjab ਹੀ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ Punjab. ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌਂ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਨ੍ਹਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ। ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ ਐਨ ਆਰ ਆਈਜ਼ ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ। ਤੋ ਮੈਂ Punjab ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ, ਬਹੁਤ ਸਾਰੇ ਮੁੰਡੇ ਆਏ ਨੇ, ਬਾਹਰੋਂ ਮੁੜ ਕੇ ਆਏ ਨੇ, ਉਹਨਾਂ ਨੇ ਕੰਮਕਾਰ ਕੀਤਾ, ਤਿੰਨ ਤਿੰਨ ਸੌ ਚਾਰ ਚਾਰ ਸੌ ਬੰਦੇ ਨੂੰ ਵੀ ਕੰਮ ਦਿੱਤਾ ਹੋਇਆ ਹੈ। ਕਿਸੇ ਨੇ ਪੰਜਾਹ ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਐਂ Punjab ਪੈਰਾਂ ਸਿਰ ਖੜਾ ਹੋਊਗਾ ਜੀ। ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦਿਓ ਸਾਨੂੰ। ਦੇਖੋ, ਮੇਰੇ ਸਾਈਨਾਂ ਨਾਲ ਪੱਕੇ ਹੁੰਦੇ, ਮੈਂ ਤਾਂ ਕਦੋਂ ਦੇ ਕਰ ਦਿੰਦਾ। ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਪੀ I L ਪੜੀਆਂ ਪਾਈਆਂ ਹੋਈਆਂ ਨੇ, ਜਿੱਦੇ ਕੋਰਟ ਕਲੀਅਰ ਕਰ ਦਿੰਦੀ ਹੈ ਮੈਂ ਕਰ ਦਿੰਦਾ। ਮੈਨੂੰ ਕੀ, ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ, ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ, ਮੈਂ ਕਿਹੜਾ ਕੋਈ ਉਹਨਾਂ 'ਚ ਕਮਿਸ਼ਨ ਲੈਣਾ ਜੀ। ਮੈਂ ਕਹਿੰਦਾ ਜੀ ਸਾਡੇ 'ਚ ਸਰਕਾਰੀ, ਜਦੋਂ ਸਰਕਾਰ 'ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਇਹ, ਮੈਂ ਉਸ ਪਰਿਵਾਰ ਦਾ ਹਿੱਸਾ। ਆ ਕੰਢੀ ਏਰੀਏ 'ਚ ਜਿੱਥੋਂ ਪਾਣੀ ਨਿਕਲਦਾ ਸਾਰਾ, ਨਹਿਰਾਂ ਜਾਂਦੀਆਂ ਨੇ, ਉੱਥੇ ਪਾਣੀ ਨਹੀਂ ਸੀ। ਭਾਖੜਾ ਨੰਗਲ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਦਸ ਹਜ਼ਾਰ ਏਕੜ 'ਚ ਹੁਣ ਪਾਣੀ ਮਿਲਿਆ ਜੀ। ਭਾਖੜਾ ਨੰਗਲ ਉਹਨਾਂ ਦੇ ਏਰੀਏ 'ਚ ਜੀ। ਪਤਾ ਨਹੀਂ ਕਿੱਧਰ ਨੂੰ ਨਹਿਰਾਂ ਕੱਢੀ ਗਏ ਨੇ ਇਹ, ਨਾ ਕੋਈ ਧਿਆਨ ਦਿੱਤਾ ਕਿਸੇ ਨੇ। ਇੱਧਰ ਨੂੰ ਛੱਡਤਾ, ਉੱਧਰ ਨੂੰ ਛੱਡਤਾ, Punjab ਉਹ ਥੱਲੇ ਪਰ ਧਰਤੀ ਵੱਲ ਨੂੰ ਜਾਈ ਗਏ, ਡੂੰਘੇ ਜਾਈ ਗਏ, ਜਾਈ ਗਏ, ਛੇ ਸੌ ਫੁੱਟ ਤੇ ਪਹੁੰਚ ਗਈ ਸਾਡੇ ਪਿੰਡਾਂ ਵੱਲ, ਛੇ ਸੌ ਫੁੱਟ ਤੇ ਗਰਮ ਪਾਣੀ ਆਉਣ ਲੱਗ ਗਿਆ ਜੀ। ਹੈਵੀ ਮੈਟਲਸ ਨੇ, ਪਤਾ ਨਹੀਂ ਕਿਹੜੇ ਤੱਤ ਨੇ ਉਹ 'ਚ, ਪਤਾ ਨਹੀਂ ਕਿਹੜੀ ਪੱਤਣ ਤੇ ਪਹੁੰਚ ਗਏ। ਹੁਣ ਕੱਸੀਆਂ ਪੁਰਾਣੀਆਂ ਜਾਂ ਪਾਈਪਾਂ ਦੱਬੀਆਂ, ਹੁਣ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਵਾਤਾਵਰਨ ਦੀ ਸਮਝ ਆਈ ਹੈ, ਸਾਥ ਦੇ ਰਹੇ ਨੇ ਵੀ ਕੱਸੀ ਦਾ ਪਾਣੀ, ਨਹਿਰੀ ਪਾਣੀ ਵਰਤੋ, ਨਾਲੇ ਤਾਂ ਉਹਦੇ 'ਚ ਤੱਤ ਨੇ, ਨਾਲੇ ਉਹਦੇ 'ਚ ਪਹਾੜਾਂ ਤੋਂ ਮਿੱਟੀ ਆਉਂਦੀ ਹੈ, ਉਪਜਾਊ ਮਿੱਟੀ, ਤੇ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਨਾਲੇ ਧਰਤੀ ਵਾਲਾ ਪਾਣੀ ਬਚਦਾ ਥੱਲੋਂ, ਬਿਜਲੀ ਬਚਦੀ ਹੈ। ਕਿੰਨਾ ਕੁਛ ਇਹਦੇ ਨਾਲ ਕਨੈਕਟਡ ਹੈ। ਜੇ ਤੁਸੀਂ ਖੁਸ਼ ਹੋ ਆਪਣੇ ਘਰੇ, ਜੇ ਤੁਹਾਡੇ ਪਰਿਵਾਰ ਦਾ ਫਿਊਚਰ ਸੇਫ ਹੈ, ਫੇਰ ਹੀ ਤੁਸੀਂ ਦਿਲੋਂ ਕੰਮ ਤੇ ਜਾਓਗੇ ਨਾ। ਜਦੋਂ ਹੁਣ ਤੁਹਾਨੂੰ ਕੰਮ ਤੇ ਚਿੰਤਾ ਹੋਈ ਪਈ ਹੈ ਜਵਾਕ ਦੀ ਫੀਸ ਦੀ, ਚਿੰਤਾ ਹੋਈ ਪਈ ਹੈ ਵੀ ਕੁੜੀ ਦੇ ਵਿਆਹ ਵੇਲੇ ਕਰਜ਼ਾ ਕਿੰਨਾ ਲੈਣਾ ਪੈਣਾ, ਚਿੰਤਾ ਹੋਈ ਪਈ ਹੈ ਵੀ ਕਬੀਲਦਾਰੀ ਲੀਹ ਤੇ ਕਦੋਂ ਚੜੂਗੀ, ਚਿੰਤਾ ਹੋਈ ਪਈ ਹੈ ਮੁੰਡੇ ਨੂੰ ਨੌਕਰੀ ਮਿਲੂ ਜਾਂ ਨਾ, ਤੇ ਫਿਰ ਤੁਸੀਂ ਦਿਲੋਂ ਕੰਮ ਕਿਵੇਂ ਕਰ ਸਕਦੇ ਹੋ ਉੱਥੇ? ਸੋ ਜਿੰਨਾ ਚਿਰ ਕੋਈ ਵੀ ਕੰਮ ਦਿਲੋਂ ਨਹੀਂ ਹੁੰਦਾ ਨਾ, ਓਨਾ ਚਿਰ ਉਹ 'ਚ ਬਰਕਤ ਨਹੀਂ ਪੈਂਦੀ। ਤੇ ਕੁਦਰਤ ਜਿਹੜੀ ਹੈ, ਜਿਹੜਾ ਕੁਦਰਤ ਦੀ ਰੱਖਿਆ ਕਰਦਾ, ਕੁਦਰਤ ਉਹਦੀ ਰੱਖਿਆ ਕਰਦੀ ਹੈ। ਔਰ ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ ਭਾਈ। ਆਹ ਕੁਦਰਤ ਹੀ ਹੈ ਜਿਹੜਾ ਇੱਥੇ ਖੜੇ ਆ, ਨਹੀਂ ਤਾਂ ਇੱਥੇ ਕਿੱਥੇ ਆਉਣ ਦਿੰਦੇ ਸੀਗੇ ਜੀ। ਉਹ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਹਾਰਦੇ ਹੀ ਨਹੀਂ ਕਦੇ, ਉਹਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ। ਕੁਦਰਤੀ ਹੈ ਜੀ ਇਹ, ਉਹਨਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਬੌਲੇ ਜਿਹੇ ਹੋਏ ਫਿਰਦੇ ਨੇ ਹੁਣ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਮੇਰਾ ਕੀ ਕਸੂਰ ਹੈ? ਮੈਂ ਕਿਹਾ ਯਾਰ ਲੋਕਾਂ ਨਾਲ ਗੱਲ ਕਰੋ, ਮੈਨੂੰ ਕਿਉਂ ਗਾਲਾਂ ਕੱਢੀਆਂ? ਲੋਕਾਂ ਨਾਲ ਗੱਲ ਕਰੋ ਭਾਈ, ਉਹ ਰੁੱਸੇ ਨੇ ਤੁਹਾਡੇ ਨਾਲ। ਮੈਂ ਤਾਂ ਇਹ ਕਿਹਾ ਭਾਈ ਜੇ ਉਹ ਤੁਹਾਨੂੰ ਚੱਜ ਦੇ ਨਹੀਂ ਲੱਗਦੇ, ਇੱਧਰ ਆ ਜਾਓ, ਆਪਾਂ ਕਰ ਲੈਂਦੇ ਹਾਂ ਕੰਮ। ਉਹ ਕਹਿੰਦੇ ਚੱਲ ਆਪਾਂ ਇੱਧਰ ਆ ਜਾਂਦੇ ਹਾਂ। ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਤੁਸੀਂ, ਇਹ ਆਇਆ ਕਹਿੰਦੇ ਇਹ ਇਹ ਆ ਗਿਆ ਲੈ। ਮਤਲਬ ਤੁਸੀਂ ਇਹ ਦੇਖ ਲਓ, ਹੈਰਾਨੀ ਦੀ ਗੱਲ ਦੇਖ ਲਓ, ਹੈਰਾਨੀ ਦੀ, ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ, ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ, ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ। ਬਹੁਤ ਲੋਕਤੰਤਰ ਦਾ ਘਾਣ ਹੋਇਆ ਕਹਿੰਦੇ। ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ। ਹੈਂ, ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ, ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ? ਉਦੋਂ ਮਹਿਫਲਾਂ ਲਾਈ ਬੈਠੇ ਸੀ, ਹੁਣ ਮਨੁੱਖੀ ਅਧਿਕਾਰ। ਇੰਨੇ ਰਲੇ ਹੋਏ ਨੇ ਜਨਾਬ। ਦਸ ਪੰਦਰਾਂ ਜਾਣੇ ਸੀ, ਜ਼ਿਆਦਾ ਨਹੀਂ ਸੀ, ਸੱਤ ਅੱਠ ਇੱਧਰੋਂ, ਸੱਤ ਅੱਠ ਉੱਧਰੋਂ, ਦਸ ਪੰਦਰਾਂ ਜਾਣੇ ਨੇ ਸਾਢੇ ਤਿੰਨ ਕਰੋੜ ਬੰਦਾ ਸੂਲੀ ਤੇ ਟੰਗ ਰੱਖਿਆ ਸੀ।
ਹੁਣ ਦਸ ਪੰਦਰਾਂ ਤੋਂ ਖਹਿੜਾ ਛੁੱਟਿਆ, ਸਾਢੇ ਤਿੰਨ ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ, ਰੋਜ਼ ਕੋਈ। ਕੱਲ੍ਹ ਮੈਂ ਉੱਥੇ ਗਿਆ ਸੀ, ਬਲਦਾਂ ਦੀਆਂ ਦੌੜਾਂ ਸ਼ੁਰੂ ਕੀਤੀਆਂ, ਜਿਹੜੀਆਂ ਵਿਰਾਸਤੀ ਖੇਡਾਂ ਉੱਥੇ। ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਜੀ, ਕੱਲੇ ਦਸ ਪੰਦਰਾਂ ਨੂੰ। ਇਹ ਪਿੰਡ 'ਚ ਵੀ ਹੁੰਦੇ ਚਾਰ ਪੰਜ ਐ, ਹਰੇਕ ਪਿੰਡ 'ਚ ਹੁੰਦੇ ਜੋ ਸਾਰੇ ਪਿੰਡ ਨੂੰ ਦੁਖੀ ਕਰੀ ਰੱਖਦੇ ਨੇ। Punjab 'ਚ ਦਸ ਪੰਦਰਾਂ ਸੀ, ਉਹ ਥੋੜੇ ਵੱਡੇ ਲੈਵਲ ਦੇ ਸੀ, ਮਤਲਬ ਨੰਬਰਦਾਰੀ ਬਣਾ ਲਈ, ਅਸੀਂ ਹੀ ਬਣਾਂਗੇ ਬਸ। ਮੇਰਾ ਬਾਪੂ, ਮੈਂ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਆਹੀ ਚੱਲੀ ਗਏ, ਆਹੀ ਚੱਲੀ ਗਏ ਬਸ। ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ, ਵੀ ਇਹੀ ਬਣਦੇ ਹੁੰਦੇ ਨੇ ਯਾਰ, ਆਪਾਂ ਨਹੀਂ, ਆਪਾਂ ਨਹੀਂ ਜਾ। ਓਏ ਨਾ, ਜੇ ਕੋਈ ਜਾਂਦਾ ਵੀ ਨਾ ਵੀ ਮੈਂ ਰਾਜਨੀਤੀ ਜਾਂ ਨਾ, ਓਏ ਨਾ ਨਾ, ਇਹੀ ਬਣਦੇ ਹੁੰਦੇ ਨੇ, ਬਣ ਇਹੀ ਬਣਦੇ। ਫਿਰ ਅਸੀਂ ਝੰਡਾ ਚੱਕਿਆ ਵੀ ਐਂ ਕਿਵੇਂ ਬਣਦੇ ਹੁੰਦੇ ਨੇ ਇਹ, ਕਾਗਜ਼ ਸਾਨੂੰ ਹੀ ਭਰਨੇ ਆਉਂਦੇ ਨੇ। ਪਹਿਲਾਂ ਕਹਿੰਦੇ ਜਿੱਤਦੇ ਨਹੀਂ, ਜੋ ਜਿੱਤ ਗਏ ਛੇ ਮਹੀਨੇ ਨਹੀਂ ਚੱਲਣੀ ਇਹਨਾਂ ਤੋਂ, ਛੇ ਮਹੀਨੇ ਲੰਘ ਗਏ, ਸਾਲ ਨਹੀਂ ਕੱਟਦੇ, ਸਾਲ ਵੀ ਲੰਘ ਗਿਆ, ਤਜਰਬਾ ਹੈ ਨਹੀਂ। ਮੈਂ ਕਿਹਾ ਦੁਖੀ ਤਜਰਬੇਕਾਰਾਂ ਤੋਂ ਹੈ ਲੋਕ। ਫਿਰ ਕਹਿੰਦੇ ਦੋ ਸਾਲ ਨਹੀਂ ਚੱਕ, ਦੋ ਵੀ ਲੰਘ ਗਏ। ਬਿਜਲੀ ਦਿੱਤੀ ਨਹੀਂ ਜਾਣੀ ਇਹਨਾਂ ਤੋਂ, ਬਿਜਲੀ ਪਹਿਲਾਂ ਹੀ ਦੇਤੀ। ਪਾਣੀ ਦਾ ਕਿਵੇਂ ਕਰਨਗੇ, ਪੈਸੇ ਕਿੱਥੋਂ ਲਓ, ਪਾਣੀ ਵੀ ਦੇਤਾ ਜੀ। ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ। ਕੋਲਾ ਨਹੀਂ ਪੂਰਾ ਹੋਣਾ, ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ, ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ। ਜ਼ਿਆਦਾ ਚਿਰ ਨਹੀਂ ਚੱਲਦੇ ਹੁਣ ਇਹ। ਤਿੰਨ ਸਾਲ ਹੋ ਗਏ ਜੀ, ਤਿੰਨ ਤਾਂ ਹੋ ਗਏ, ਸਾਢੇ ਤਿੰਨ ਤੱਕ ਨਿਬੜ ਜੂ ਕੰਮ, ਸਾਢੇ ਤਿੰਨ ਹੋ ਗਏ। ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ, ਹੁਣ ਉੱਥੇ ਉੱਥੇ ਤੱਕ ਤਾਂ ਪਹੁੰਚ ਗਏ। ਹੁਣ ਛੇ ਕੁ ਮਹੀਨੇ ਬਾਅਦ ਕਹਿਣਗੇ ਆ ਵੀ ਗਏ ਤਾਂ ਬੱਤੀ ਨਹੀਂ, ਬੱਤੀ ਤਾਂ ਜਮੀ ਕੱਟ ਦੋ ਬਸ। ਇਹ ਐਂ ਵਧੀ ਜਾਣਾ ਇਹਨਾਂ ਨੇ, ਸੈਂਤੀ, ਬਿਆਲੀ, ਸੰਤਾਲੀ ਤੱਕ, ਬਵੰਜਾ ਤੱਕ ਜਾਈ ਜਾਣਗੇ, ਕਿਉਂਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ Punjab ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, ਭਗਵੰਤ ਮਾਨ, ਭਗਵੰਤ ਮਾਨ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ, ਇੱਥੋਂ ਹੀ ਆਇਆ ਭਰਾ। ਮੈਂ ਤਾਂ ਮੈਂ ਕਹਿਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ, ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ, ਫੇਮਸ ਕਲਾਕਾਰ ਸੀ, ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਹੁਣ ਪੈਸੇ ਕਮਾਉਣ ਥੋੜ੍ਹੀ ਆਏ ਆ ਇੱਥੇ। ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ, ਅੱਜ ਵੀ ਬੁਲਾਈ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ।
ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ, ਹੁਣ ਤਾਂ ਉੱਧਰ ਹੀ ਤੁਰਾਂਗੇ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਮੈਂ ਤਾਂ ਇਸੇ ਗੱਲ 'ਚ ਹੀ ਲੈ ਲੈਂਦਾ ਯਾਰ, ਇਹ ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ। ਸੋ ਇਹਨਾਂ ਦਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ। ਉਹ ਕਈ ਤਾਂ ਜਾਂਦੇ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਲੈ ਦੱਸ, ਸਹੁੰ ਲੱਗੇ ਮੈਂ ਤਾਂ ਇਸੇ ਚ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਹੈ ਚ ਭਰਾਵੋ। ਯਾਰ ਹਾਸੇ ਹੀ ਖੋਹ ਲਏ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪਲ ਲਈ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਹਾਸੀ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਇਹਨਾਂ ਨੇ। ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। ਸੱਠ ਸਾਲ ਪਚਵੰਜਾ ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ, ਪੋਤੇ ਦਾ ਮੂੰਹ ਦੇਖ ਗਿਆ ਜੀ, ਬਹੁਤ ਹੈ ਜੀ। ਦੱਸੋ, ਕੋਈ ਇਲਾਜ, ਹਸਪਤਾਲ, ਕੋਈ ਮਹੱਲਾ ਕਲੀਨਿਕ, ਕੁਝ ਕੱਖ ਨਹੀਂ ਇਹਨਾਂ ਨੇ ਕੀਤਾ। ਹੁਣ ਕੀਤਾ ਦਸ ਲੱਖ ਰੁਪਏ, ਦੋ ਅਕਤੂਬਰ ਤੋਂ ਲਾਗੂ ਹੋ ਜਾਊਗਾ। ਦਸ ਲੱਖ ਰੁਪਇਆ ਹਰ ਪਰਿਵਾਰ ਦਾ, ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ। ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ, ਪਰ ਜੇ ਆ ਗਈ ਹਸਪਤਾਲ ਜਾਓ, ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਭ ਸਰਕਾਰ ਕਰੂਗੀ। ਦਸ ਲੱਖ ਰੁਪਏ ਦਾ ਇੱਕ। ਸੋ ਇਹ ਇਹ ਇਹਨਾਂ ਨੇ ਇਹ ਚ ਵੀ ਨੁਕਸ ਕੱਢ ਦੇਣਾ, ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ। ਐਂ ਕਿਉਂ ਨਹੀਂ? ਫਿਰ ਮੈਂ ਕਿਹਾ ਵਿਧਾਨ ਸਭਾ ਆ ਜਾਓ, ਫਿਰ ਉੱਥੇ ਬੋਲਦੇ ਨਹੀਂ ਜੀ। ਉੱਥੇ ਉੱਥੇ ਮੈਂ ਕਹਿ ਦਿੰਦਾ ਪੰਜਾਬੀ ਬੋਲ ਕੇ ਦਿਖਾਓ, ਪੰਜਾਬੀ ਆਉਂਦੀ ਨਹੀਂ ਜੀ, ਕਿਉਂਕਿ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਉੱਥੇ ਪੰਜਾਬੀ ਹੈ ਨਹੀਂ ਜੀ। ਮੈਂ ਤਾਂ ਇਹ ਕਹਿ ਦਿੰਦਾ, ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਐ ਨਾ ਲਿਖੋ, ਟੋਟਲ ਪੈਂਤੀ ਲਿਖ ਕੇ ਦਿਖਾ ਦਿਓ ਇੱਥੇ। ਭਲਾਵੇਂ ਅੱਖਰ ਨਹੀਂ ਕਹਿੰਦੇ ਆਪਾਂ ਨੂੰ, ਟੋਟਲ ਪੈਂਤੀ ਲਿਖ ਲੈ, ਸ਼ਰਤ ਲਾ ਲਓ ਨੱਬੇ ਪਰਸੈਂਟ ਤੋਂ ਰਾੜਾ ਨਹੀਂ ਲਿਖਿਆ ਜਾਣਾ, ਪਚਾਨਵੇਂ ਪਰਸੈਂਟ ਤੋਂ ਇਆਂ ਖਾਲੀ ਨਹੀਂ ਲਿਖਿਆ ਜਾਣਾ, ਨੜਿਨਵੇਂ ਪੈਂਸ ਤੋਂ ਯਈਆਂ ਨਹੀਂ ਲਿਖਿਆ ਜਾਣਾ। ਚੱਲ ਲਿਖਿਆ ਛੱਡੋ, ਕਈ ਕਈ ਦੇਣ ਯਈਆਂ। Punjab ਦੇ ਯਾਰ ਵਾਰਸ ਬਣ ਗਏ ਯਾਰ, ਪੰਜਾਬੀ ਆਉਂਦੀ ਨਹੀਂ, ਪਹਿਲਾਂ ਸਿੱਖਣੀ ਚਾਹੀਦੀ ਸੀ ਵੀ, ਫਿਰ ਉੱਥੇ ਵਿਧਾਨ ਸਭਾ 'ਚ ਪੰਜਾਬੀ ਨਹੀਂ ਆਉਂਦੀ। ਤੁਸੀਂ ਨੋਟ ਕਰਿਓ, ਮੈਂ ਤੁਹਾਨੂੰ ਗੱਲਾਂ ਦੱਸਦਾ, ਇਹ ਕੰਮ ਆਉਣੇ ਆ ਤੁਹਾਡੇ। ਆ ਜਿਹੜੇ ਲੀਡਰ ਜਦੋਂ ਬੋਲਦੇ ਨੇ Punjab ਵਾਲੇ, ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ 'ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ। ਆਪਾਂ ਨੂੰ ਵੀ ਐਂ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ, ਪਤਾ ਨਹੀਂ ਕੀ ਕਿਹਾ ਇਹਨੇ, ਉਹ ਝੂਠ ਹੁੰਦਾ। ਸੋ ਮੈਂ ਇਹਨਾਂ ਦਾ ਭੇਤ ਪਾਈ ਫਿਰਦਾ, ਇਸੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਇਹ ਯਾਰ। ਚਲੋ ਮਾਰ ਲੈਣ ਤੋਂ ਚੀਕਾਂ, ਆਪਾਂ ਕਿਹੜਾ ਭਾਈ ਘੱਟ ਕੀਤੀ ਇਹਨਾਂ ਨਾਲ, ਜ਼ਮਾਨਤ ਤੇ ਜ਼ਬਤ ਕਰਾਤੀਆਂ ਸਾਰਿਆਂ ਦੀਆਂ। ਹੁਣ ਵਿਚਾਰੇ ਇਹੀ ਕਰ ਸਕਦੇ ਨੇ, ਹੋਰ ਕੀ ਕਰਨ। ਨਾ ਨੌਕਰੀਆਂ ਬਾਰੇ ਸੋਚਿਆ, ਨਾ ਸਕੂਲਾਂ ਬਾਰੇ ਸੋਚਿਆ, ਨਾ ਕਾਲਜਾਂ ਬਾਰੇ ਸੋਚਿਆ, ਨਾ ਯੂਨੀਵਰਸਿਟੀਆਂ ਬਾਰੇ ਸੋਚਿਆ। ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ, ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟੌਪ ਹੰਡਰਡ ਦੇ ਵਿੱਚ ਆਈ ਹੈ ਜੀ, ਪੀ ਏ ਯੂ, ਪਹਿਲੀ ਵਾਰ Punjab ਐਗਰੀਕਲਚਰ ਯੂਨੀਵਰਸਿਟੀ, ਪਹਿਲੀ ਵਾਰ Punjab ਦੇ ਅੱਠ ਸੌ ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ, ਸਰਕਾਰੀ ਸਕੂਲਾਂ ਦੇ ਬੱਚੇ। ਪਹਿਲੀ ਵਾਰ ਦੋ ਸੌ ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ, ਪਹਿਲੀ ਵਾਰ। ਇਹਨੇ ਕਦੇ ਸੋਚਿਆ ਹੀ ਨਹੀਂ ਪੜ੍ਹਾਈ ਬਾਰੇ। ਇਹ ਤਾਂ ਕਹਿੰਦੇ ਅਨਪੜ੍ਹ ਰੱਖ ਲਓ ਇਹਨਾਂ ਨੂੰ, ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ, ਪਤਾ ਹੀ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਆ, ਕਿਹੜੇ ਸਬਜੈਕਟ 'ਚ ਠੀਕ ਹੈ। ਜਿਹੜੇ ਸਬਜੈਕਟ 'ਚੋਂ ਕਮਜ਼ੋਰ ਆ ਉਹ 'ਤੇ ਥੋੜ੍ਹਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ, ਨੌਵੀਂ ਤੱਕ ਰੱਖ ਲਓ। ਐਂ ਦਸਵੀਂ 'ਚ ਅੱਸੀ ਨੱਬੇ ਪਰਸੈਂਟ ਫੇਲ ਹੋ ਜਾਂਦੇ ਸੀ, ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਤੁਸੀਂ, ਆ ਜਾਓ, ਚਲੋ ਸ਼ਾਬਾਸ਼, ਫਿਰਦੇ ਰਹੋ ਉੱਥੇ। ਸੱਚੀਆਂ ਗੱਲਾਂ ਦੱਸਦਾ ਮੈਂ, ਮੈਂ ਦਿਲੋਂ ਦੱਸਦਾ। ਸੋ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਹੂਟਰਾਂ ਦਾ ਜਾਂ ਮੈਨੂੰ ਕੋਈ ਗਨਮੈਨਾਂ ਦਾ ਚਾਅ ਨਹੀਂ ਹੈਗਾ। ਮੈਨੂੰ ਤਾਂ ਸਾਢੇ ਸਤਾਰਾਂ ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ। ਸਾਢੇ ਸਤਾਰਾਂ ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ। ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ। ਇਹਨਾਂ ਨੇ ਦੁਖੀ ਕਰ ਰੱਖਿਆ। ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਸਾਡੇ ਚੁੱਲ੍ਹਿਆਂ 'ਚੋਂ ਅੱਗ ਬੁਝੀ ਜਾਂਦੀ ਹੈ, ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਜਾਂ ਨਸ਼ਿਆਂ 'ਚ ਪਈ ਜਾਂਦੇ। ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ, ਲੋਕ ਨਾਲ ਲੱਗ ਗਏ ਨੇ, ਕਿਉਂਕਿ ਲੰਬਾ ਪ੍ਰੋਸੈਸ ਹੈ, ਕਿਉਂਕਿ ਇਹਨਾਂ ਨੇ ਹੱਡਾਂ 'ਚ ਵਾੜਿਆ ਹੋਇਆ, ਇਹ ਕੱਢਣਾ ਥੋੜ੍ਹਾ ਜਿਹਾ ਔਖਾ ਹੋ ਜਾਊਗਾ, ਪਰ ਐ ਨਹੀਂ ਹੈਗਾ ਕਿ ਅਸੰਭਵ ਹੈ। ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ। Punjab ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ, ਔਰ Punjab ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ, ਇਹਨੂੰ ਆਪਾਂ ਨੇ ਧੋਣਾ।